ਹਿੰ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਸੇਵਟ ਗੱਡੀ ਪਈ ਪਿੱਛੋਂ ਗੱਡੀ ਲੱਗੀ ਮੁੰਡੇ ਆਉਂਦੇ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ ਹਾਂਜੀ ਤੇ ਆ ਚਾਰ ਨੰਬਰ ਗੱਡੀ ਜੇ 8378 ਨੰਬਰ ਤੇ ਆਉਂਦਿਆ ਫਾਇਰਿੰਗ ਹੋ ਗਈ ਹਾਂਜੀ ਹਾਂਜੀ ਕਿਵੇਂ ਘਟਨਾ ਵਾਪਰੀ ساری ਕਿਸ ਤਰ੍ਹਾਂ ਹੋਇਆ ਸਾਰਾ ਨਾਲ ਮਤਲਬ ਕਿ ਅਣਜਾਣੇ ਬੰਦੇ ਵਲੋਂ ਕੋਈ ਗੱਲ ਅਣਜਾਣ ਬੰਦੇ ਸੀ ਭਾਈ 2 4 ਜਾਨੇ ਉਹ ਚੱਕਰ ਵਿੱਚ ਆ ਗਏ ਹਾਂਜੀ ਲੋਟਸੋ ਚੱਕਰ ਆਏ 2 4 ਰੁਪਏ ਆਏ ਸੱਚੀ ਗੱਲ ਹੋਈ ਆ ਗੱਲ ਇਹ ਕਿ ਜੋ ਤੱਕ ਜੋ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ ਉਹ ਤੱਕ ਤਾਂ ਫਾਇਰਿੰਗ ਹੋ ਚੁੱਕੀ ਹੀ ਪਹਿਲਾਂ ਹੀ ਠੀਕ ਹੈ ਤੇ ਜਦੋਂ ਮੈਂ ਅਸੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ ਜਿਹੜੀ ਦੂਜੀ ਥੇ ਰਹੀ ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੂਲਸ ਵਾਰਿਆਂ ਦੇ ਉੱਪਰ ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਠੀਕ ਹੈ ਤੇ ਮੈਂ ਜੋ ਤੱਕ ਵੇਖਿਆ ਕਿ ਪ੍ਰਿੰਸਪਾ ਜੀ ਪ੍ਰਿੰਸਪਾ ਜੀ ਉਹਨਾਂ ਦੇ ਵਾਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਹੀ ਕੱਲ ਇਹ ਹੋਈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਜਾਂਦੇ ਵਾਰ ਜਿਨ੍ਹਾਂ ਦੇ ਲਵੜੀ ਜੁਲਸ ਵਾਲੇ ਜਿਹੜੇ ਆਪਣੇ ਬੰਦੇ ਨੇ ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅਮਸਰ ਤੋਂ ਹੀ ਮੜ ਪਿਸ਼ਾ ਕਰਦੇ ਆ ਰਹੇ ਲੁੱਟ ਖੋਟ ਦੇ ਚੱਕਰ ਵਿੱਚ ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ ਉਹਨਾਂ ਨੇ ਗੱਡੀ ਨਾਲ ਮਗਰ ਲਾ ਕੇ ਇੱਥੇ ਖਲਾਰ ਕੇ ਉਹਨਾਂ ਦੇ ਉੱਪਰ ਫਾਈਟਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਕਰ ਉਹਨਾਂ ਨੇ ਉਹਨਾਂ ਕਿੰਨੇ ਜਣੇ जख्मी ਆ दो, जख्मी लवली ਜੁ联ਸ ਵਾਲੇ ਤੇ ਦੋ ਦੋਨੋਂ ਭਰਾ ਹੀ जख्मी ਹੋ ਗਏ ਨੇ ਉਹ ਚੀਜ਼ ਵਿੱਚ ਉਹਨਾਂ ਦਾ ਇੱਕ ਬੰਦਾ ਜਰੂਰ ਰੇ ਵਿੱਚ ਫਟੜ ਹੋਇਆ ਦਾ ਦੂਜੀ ਤੇ ਦਰ ਦੂਜੇ ਧਿਰਦਾ ਵੀ ਹੋਇਆ ਫਿਰ ਜੋ ਆ ਵੀ ਘਰ ਉਹ ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲੈ ਗਿਆ ਸੀ ਉਹ ਦੋ ਵੀ ਦੋ ਵੀ ਆਖਾ ਕਰੋ ਜੇ ਲੱਗੇ ਨਾ ਇਦਾਂ ਹੋ ਕੇ ਨਾ ਸਿਆਰ ਕਰਕੇ ਤੇ ਵੇਖ ਲਾ ਤੇ ਇੱਥੇ ਆਓ ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਉਦੋਂ ਮਤਲਬ ਕੀ ਆ ਇਥੇ ਬੰਦਾ ਕੋਈ ਨਹੀਂ ਹੈਗਾ ਉਦੋਂ ਉੱਥੇ ਬੜੀ ਆਵਾਜ਼ ਆਈ ਮੈਨੂੰ ਰੋੜ ਰੱਪੇ ਦੀ ਮੈਂ ਭੱਜਾਂ ਆਇਆ ਵਾਂ ਤੇ ਇੱਕ ਇਹੋ ਇੱਥੇ ਦੁਹਤਾਂ ਮਾਰੀ ਹੈ ਤੇ ਨਾਲ ਹੀ ਵਾਇਰਿੰਗ ਹੋ ਗਈ ਹੈ ਕੋਈ ਮੈਨੂੰ ਨਹੀਂ ਦਿਖਾਨੀ ਹੈ ਜਿਸ ਦੀ ਫੇਰ ਵਾਇਰਿੰਗ ਹੋਈ ਤੇ ਕਿਹੜਾ ਕਿੱਥੇ ਨਹੀਂ ਜਾਣੇ ਆਏ ਇੱਥੇ ਕੋ ਦੱਸੋ ਜਿਹੜੇ ਇਕੱਠੇ ਹੋਏ ਹੋਣੇ ਕੌਣ ਨੇ ਗੋਲੀ ਕਿਹਨੇ ਕੋਣ ਲੱਗ ਗਈ ਦੱਸੋ ਹਾਂ ਇਹ ਕਿਹਨੇ ਜਾਣੇ ਆਏ ਕੈਮਰਾ ਦੇਖਦੇ ਹੋ ਉਹ ਵੱਤ ਤੋਂ ਬਈ ਤਿੰਨੇ ਨੇ ਆਹੀ ਗੱਡੀ ਹਾਂ ਤਿੰਨੇ ਜਣੇ ਹੀ ਸੀਗੇ ਹਾਂ ਠੀਕ ਹੈ ਕਿੰਨੇ ਜਣੇ ਕਿੰਨੇ ਜਣੇ ਆਏ ਮਤਲਬ ਇੱਥੇ ਖੈਰਪੁਰ ਮਾਰਕਾ ਦੇ ਮਤਲਬ ਆਪਸ ਵਿੱਚ ਕੋਈ ਪਤਾ ਨਹੀਂ ਕੀ ਹਿਸਾਬ ਦਾ ਪਿਛੋਂ ਲੱਗੇ ਇਹਨਾਂ ਦੇ ਬੰਦੇ ਅੱਛਾ ਉਹਨਾਂ ਨੇ ਇੱਥੇ ਦੋ ਬੰਦਿਆਂ ਦੇ ਬੋਲੇ ਫਤਿਹਗੜ ਚੋੜੀਆਂ ਹੁਣੇ ਥੋੜੀ ਜਿਹਾ ਪਹਿਲੇ ਇੱਕ ਜੁਐਲਰਸ ਸ਼ਾਪ ਹੈ ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ ਜਿਹਦੇ ਚ ਦੋ ਜਣੇ ਜਿਹੜੇ ਜ਼ਖਮੀ ਹੋਏ ਨੇ ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਆ ਵੈਰੀਫਾਈ ਕਰ ਰਹੇ ਆ ਜੋ ਵੀ ਕ੍ਰਾਈਮ ਹੋਏਗਾ ਔਰ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ ਮੁਕਦਮਾ ਦਰਜ ਕਰਾਂਗੇ